ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੁਸਕਾਨ ਸਵਾਗਤ ਕਰਦੀ ਹਾਂ ਤੁਹਾਡੇ ਸਾਰਿਆਂ ਦਾ ONDUTYPUNJAAB LIVE channel ਤੇ। ਲੋਕ ਸਭਾ ਚੋਣਾਂ ਦੀ ਗਿਣਤੀ ਲੁਧਿਆਣਾ ਦੇ ਵਿੱਚ ਸ਼ੁਰੂ ਹੋ ਗਈ ਹੈ ਅਤੇ ਪਹਿਲੇ ਪੜਾਅ ਦੇ ਵਿੱਚ ਰਾਜਾ ਵੜਿੰਗ ਪਹਿਲੇ ਨੰਬਰ ਤੇ ਆ ਰਹੇ ਹਨ। ਆਓ ਜਾਣਦੇ ਹਾਂ ਲੁਧਿਆਣਾ ਵਾਸੀਆਂ ਦਾ ਕੀ ਰੁਝਾਨ ਹੈ, ਕਿਸ ਪਾਰਟੀ ਨੂੰ ਦੇਖਣਾ ਚਾਹੁੰਦੇ ਹਨ ਲੁਧਿਆਣਾ ਵਾਸੀ। ਮੇਰੇ ਸਹਿਯੋਗੀ ਪੱਤਰਕਾਰ ਸਾਕਸ਼ੀ ਫੀਲਡ ਦੇ ਵਿੱਚ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ। ਜੀ ਸਾਕਸ਼ੀ।